ਦੇ ਵੱਲ ਹੈ ਕੀਤਾ ਬਹੁ ਵਾਰੀ। ਸ਼ੀਤਲ ਹੋਈ ਸਰਾਂ ਦੇ ਗੱਲ ਉਲਟੀ ਸਾਰੀ, ਹਾਂ ਜੀ ਸਾਰੀ। ਸ਼ੀਤਲ ਹੋਈ ਸਰਾਂ ਦੇ ਗੱਲ ਉਲਟੀ ਸਾਰੀ, ਹਾਂ ਜੀ ਸਾਰੀ। ਓ।
ਪੀਰ ਭੀਖਮ ਸ਼ਾਹ ਜੀ ਸੂਫੀ ਖਿਆਲਾਂ ਦੇ ਸੀਗੇ। ਬੰਦਗੀ ਹੈ ਨਾ ਜਿਹੜੀ ਬੰਦਗੀ, ਜਿਹੜਾ ਨਾਮ ਸਿਮਰਨ ਕਰਨਾ ਨਾ, ਕਈ ਤਾਂ ਕਹਿੰਦੇ ਅਸੀਂ ਬਹੁਤ ਸਿਮਰਨ ਕਰਦੇ ਆਂ, ਪੰਜ ਬਾਣੀਆਂ ਦਾ ਪਾਠ ਕਰਦੇ ਆਂ। ਇੱਕ ਬੀਬੀ ਸੀ ਅਮਰੀਕਾ ਦੀ ਧਰਤੀ ਤੇ, ਤੇ ਨਾਲ ਉਹਦੇ ਭਾਈ ਸੀ। ਮੈਨੂੰ ਪੁੱਛਣ ਲੱਗਿਆ, ਕਹਿੰਦਾ ਬੀਬੀ ਮੈਂ ਇੱਕ ਸਵਾਲ ਕਰਨ ਲੱਗਿਆ ਤੁਹਾਨੂੰ, ਨਿਊਯਾਰਕ ਦੀ ਗੱਲ ਹੈ। ਮੈਂ ਕਿਹਾ ਹਾਂਜੀ ਦੱਸੋ। ਕਹਿੰਦਾ ਵੀ ਮਤਲਬ ਕਿ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਕਿਉਂ ਰੱਖੇ ਗਏ? ਮੈਂ ਕਿਹਾ ਚਾਰ ਕੁ ਸੰਗਤ ਇਕੱਠੀ ਹੋ ਲੈਣ ਦਿਓ, ਮੈਂ ਤੁਹਾਨੂੰ ਫਿਰ ਦੱਸਦੀ। ਪਹਿਲਾਂ ਮੈਨੂੰ ਤੁਸੀਂ ਇਸ ਗੱਲ ਦਾ ਹੀ ਸਵਾਲ ਦਾ ਜਵਾਬ ਤੁਸੀਂ ਦੇ ਦਿਓ, ਜਿਹੜਾ ਤੁਸੀਂ ਮੈਨੂੰ ਕੁਐਸਚਨ ਕਰ ਰਹੇ ਹੈ ਵੀ ਚਾਰ ਦਰਵਾਜ਼ੇ ਕਿਉਂ ਰੱਖੇ ਗਏ। ਸੰਗਤ ਜੁੜ ਗਈ, ਥੋੜੇ ਅੱਠ ਦਸ ਜਾਣੇ ਸਿੰਘ ਜੁੜ ਗਏ ਤੇ ਮੈਂ ਉਮਰ ਲੰਘ ਗਈ, ਬੰਦੇ ਦਾ ਪਤਾ ਲੱਗ ਜਾਂਦਾ ਜਦੋਂ ਬਾਹਰ ਅੰਦਰ ਰੋਜ਼ ਬੰਦੇ ਨੇ ਫਿਰਨਾ ਨਾ, ਚੰਗਾ ਵੀ ਮਿਲਣਾ ਤੇ ਮਾੜਾ ਵੀ ਮਿਲਣਾ, ਝੱਟ ਬੰਦਾ ਪਛਾਣਿਆ ਜਾਂਦਾ। ਜਦੋਂ ਮੈਂ ਐਂਟਰੀ ਕੀਤੀ ਨਾ ਅੰਦਰ ਆ ਜਾ ਕੇ ਵੀ ਮੈਂ ਮਿਲੀ ਤੁਹਾਡੇ ਪ੍ਰਬੰਧਕਾਂ ਨੂੰ, ਫਿਰ ਮੈਂ ਪ੍ਰਧਾਨ ਜੀ ਕਿੱਥੇ ਹੈ? ਜਦ ਪ੍ਰਧਾਨ ਜੀ ਨੂੰ ਸਾਹਮਣੇ ਬੁਲਾਏ, ਸੱਚ ਕਰਕੇ ਜਾਣਿਓ, ਇਹ ਦੇਖਿਆ ਕਿ ਮੈਂ ਕਿਹਾ ਵੀ ਪ੍ਰਧਾਨ ਜੀ ਮੈਨੂੰ ਇਹੀ ਲੱਗਦੇ ਹੈ, ਜੋ ਇਹਨਾਂ ਦੀ ਨੇਚਰ, ਜੋ ਸੁਭਾਅ, ਜੋ ਵਧੀਆ, ਜੇ ਇਹ ਵਧੀਆ ਮੁਖੀ ਵਧੀਆ ਤੇ ਤੁਹਾਡੀ ਅੱਜ ਜਿਹੜੀ ਸੰਗਤ ਦਾ ਹਾਲ ਭਰਿਆ ਹੋਇਆ। ਤੇ ਜੇ ਕੋਈ ਚਾਹੁੰਦਾ ਤਾਂ ਭੁੱਖੇ ਹੁੰਦੇ ਨਾ ਕਿ ਸਾਡੇ ਆ ਮੈਂਬਰ ਵੀ ਹੈ, ਅਸੀਂ ਮੈਂਬਰ ਹੈ, ਵੀ ਨਹੀਂ ਕਰਨਾ ਜੀ, ਤੁਸੀਂ ਐ ਕਰਨਾ ਇਹ ਕਰਨਾ, ਤੁਹਾਡੇ ਤਾਂ ਚਾਰ ਬੰਦੇ ਵੀ ਨਹੀਂ ਇਕੱਠੇ ਹੋਣੇ ਸੀਗੇ। ਮੈਂ ਕਿਹਾ ਹੁਣ ਸੁਣੋ ਮੇਰੀ ਗੱਲ, ਕਹਿੰਦਾ ਚਾਰ ਦਰਵਾਜ਼ੇ ਤਾਂ ਰੱਖੇ, ਕਹਿੰਦਾ ਕਿ ਇਕੱਠ ਜ਼ਿਆਦਾ ਹੁੰਦਾ, ਲੰਘਣ ਨੂੰ ਥਾਂ ਨਹੀਂ ਹੁੰਦਾ। ਮੈਂ ਕਿਹਾ ਇੱਥੇ ਹੀ ਗੱਲ ਤੂੰ ਫੇਲ। ਉਹ ਮੈਂ ਕਿਹਾ ਚਾਰ ਦਰਵਾਜ਼ੇ ਤਾਂ ਰੱਖੇ ਗਏ ਐ, ਹਿੰਦੂ ਮੁਸਲਮ ਸਿੱਖ ਈਸਾਈ ਸਭ ਹਾਂ ਅਸੀਂ ਭਾਈ ਭਾਈ। ਚੌਹਾਂ ਧਰਮਾਂ ਦੇ ਵਾਸਤੇ, ਸਾਰੇ ਧਰਮਾਂ ਦੇ ਵਾਸਤੇ ਦਰਵਾਜ਼ੇ ਸਦਾ ਖੁੱਲੇ ਰਹਿਣਗੇ ਚੌਵੀ ਘੰਟੇ। ਕਿਉਂ? ਕਿਉਂਕਿ ਸਾਧ ਸੰਗਤ ਜੀ, ਜੁੜ ਜਾਣਾ ਇੱਕ ਜ਼ਿੰਦਗੀ ਹੈ ਤੇ ਟੁੱਟ ਜਾਣਾ ਇੱਕ ਮੌਤ ਹੈ। ਕਹਿੰਦੇ ਦਰਵਾਜ਼ੇ, ਮੈਂ ਕਿਹਾ ਦਰਵਾਜ਼ੇ ਇਸ ਕਰਕੇ ਰੱਖੇ ਗਏ ਹੈ। ਕਹਿੰਦਾ ਮਾਫ ਕਰਨਾ। ਮੈਂ ਕਿਹਾ ਭਾਈ ਜੇ ਤੁਹਾਨੂੰ ਗਿਆਨ ਨਹੀਂ, ਪਹਿਲਾਂ ਦਸ ਬੰਦਿਆਂ ਨੂੰ ਪੁੱਛੋ, ਜੇ ਦਸਾਂ ਵਿੱਚੋਂ ਅੱਠ ਬੰਦੇ ਹਾਂ ਕਰ ਦੇਣ ਤੇ ਸਮਝ ਲਓ ਤੁਸੀਂ ਪਾਸ ਹੋ, ਤੇ ਜੇ ਦਸਾਂ ਵਿੱਚੋਂ ਅੱਠ ਜਾਣੇ ਤੁਹਾਨੂੰ ਨਾ ਕਰ